ਦੇਖੋ ਜੀ, ਸਾਡੀ ਅਹ, ਸਾਹਿਬ ਜੀ ਨਾਲ ਗੱਲ ਹੋ ਗਈ ਆ, ਸਾਰੀ ਇਹੀ ਗ- ਗੱਲ ਕਰ ਲਈ ਆ ਕਿ ਬੰਦ ਮੋਰਚਾ ਹੋਣਾ ਚਾਹੀਦਾ। ਉਹ ਕਹਿੰਦੇ ਕਰਾ ਦਿੰਦੇ ਆ ਮੋਰਚਾ ਬੰਦ। ਠੀਕ ਆ ਜੀ, ਤੁਹਾਡੇ ਅੱਗੇ ਬੇਨਤੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ ਜੀ, ਚੜ੍ਹਦੀ ਕਲਾ ਮੋਰਚਾ ਫਤਿਹ ਆ। ਚਲੋ ਹੁਣ ਵਾਹਿ ਖਾਲਸਾ ਵਾਹਿਗੁਰੂ। ਆ ਕਰੋ ਸਾਈਡ ਤੇ ਪਰੇ ਸਿੰਘੋ।
ਕਿਹੜਾ ਲਾ ਕੇ ਪਰ
ਉਹ ਕਰ ਕਰੋ, ਮੁਲਾਜ਼ਮਾਂ ਦਾ ਲੱਗਦਾ ਮੈਨੂੰ। ਓਏ ਰੀ ਭਰਾ। ਦੇਖੋ ਜੀ, ਮਾਰੇ ਹੋ ਯਾਰ, ਤੁਸੀਂ ਹੁਣ ਹਟਦੇ ਫਿਰ ਤੁਹਾਡਾ ਤੁਹਾਡਾ ਕੋਈ ਦੀਨ ਹੈਗਾ ਕਿ ਧਰਮ ਹੈਗਾ, ਦੱਸੋ। ਕੋਰਟ ਦਾ ਵਜਨ ਕਰਦੇ ਚੱਲ ਅੱਜ। ਆ ਜਾਓ ਬਾਬੇ। ਸਾਡਾ ਰਿਬਨ ਬੰਦ ਕਰਾਉਣ ਦਾ ਹੈ, ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਾ ਕਿਸੇ ਨਾਲ ਕੋਈ ਉਹ ਆ, ਤੇ ਦੂਰਾਂ ਦੂਰਾਂ ਤੋਂ ਲੋਕ ਪਤੇ ਆਉਂਦੇ। ਓਏ ਰੀ ਭਰਾਵਾ। ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਸਾਡੇ ਇੱਥੇ ਪਿੰਡ ਦਾ ਮਸਲਾ ਸੀਗਾ।
ਅੱਛਾ ਜੀ।
ਕਿਹੜੇ ਪਿੰਡ ਤੋਂ ਬਾਈ ਜੀ?
ਅਸੀਂ ਕੋਠੇ ਸ਼ੇਰ ਜੰਗ ਤੋਂ।
ਅੱਛਾ ਜੀ।
ਹਾਂਜੀ।
ਅੱਛਾ ਜੀ।
ਕੀ ਮਸਲਾ ਸੀਗਾ ਜੀ?
ਇੱਕ ਜਣਾ
ਮਸਲਾ ਮਹਾਰਾਜ ਸਾਡਾ, ਸਾਡੇ ਇੱਥੇ ਬੱਚੇ ਧੀਆਂ ਭੈਣਾਂ ਲੰਘਦੀਆਂ ਵਾ ਰੋਜ਼।
ਅੱਛਾ ਜੀ।
ਤੇ ਸਾਡਾ ਗੇਟ ਆ ਕੋਟੇ ਸ਼ੇਰ ਜੰਗ ਪਿੰਡ ਦਾ।
ਜੀ ਬਾਈ।
ਠੀਕ ਹੈ ਜੀ। ਇੱਥੇ
ਨਾਮ ਤੁਹਾਡਾ ਕੀ ਹੈ?
ਸਤਨਾਮ ਸਿੰਘ ਖਾਲਸਾ ਮੇਰਾ ਨਾਂ ਜੀ।
ਠੀਕ ਹੈ ਜੀ।
ਤੇ ਇੱਥੇ ਗਲਤ ਪਹਿਰਾ ਚੱਲਦਾ ਸੀਗਾ ਤੇ ਸਾਡਾ ਕਈ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ ਇੱਥੇ। ਅਸੀਂ Warning ਵੀ ਦਿੱਤੀ ਸੀ ਇੱਕ ਦੋ ਵਾਰੀ ਇਹਨਾਂ ਨੂੰ ਕਿ ਬੰਦ ਕਰ ਦਿਓ ਇਹ।
ਹਾਂਜੀ।
ਠੀਕ ਹੈ ਜੀ। ਤੇ ਅੱਜ ਸਾਡਾ ਮੋਰਚਾ ਫਤਿਹ ਹੋ ਗਿਆ ਵਾ।
ਠੀਕ ਹੈ।
ਅਸੀਂ ਮੋਰਚਾ ਬੰਦ ਕਰਾਤਾ ਵਾ। ਤੇ ਅੱਗੇ ਤੋਂ ਕਹਿੰਦੇ ਇਹ ਗਲਤੀ ਹੋਊਗੀ ਤਾਂ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਇੱਥੇ ਅੱਗ ਲਾ ਆਣੀ ਆ।
ਠੀਕ ਆ।
ਠੀਕ ਹੈ ਨਾ ਜੀ? ਬਾਕੀ ਤੁਹਾਡੀ ਤੁਹਾਡੀ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਕਿਹੜਾ ਹੋਟਲ ਸੀਗਾ ਬਾਈ ਜੀ ਇਹ, ਨਾਂ ਕੀ ਇਹਦਾ ਜੀ?
ਸਾਨੂੰ ਨਾਂ ਤਾਂ ਦਾ ਪਤਾ ਹੀ ਨਹੀਂ ਕੀ
ਅੱਜ ਮੌਕੇ ਤੇ ਕੋਈ ਮੁੰਡੇ ਕੁੜੀਆਂ ਅੰਦਰ ਸੀਗੇ ਜਦੋਂ ਤੁਸੀਂ ਰੇਡ ਕਰਵਾਈ ਹੈ ਪੁਲਿਸ ਤੋਂ ਕਹਿ ਕੇ?
ਹਾਂਜੀ ਹਾਂਜੀ।
ਕਿੰਨੇ ਜਾਣੇ ਸੀਗੇ?
ਤਕਰੀਬਨ ਹੋਣਗੇ ਘੱਟੋ ਘੱਟ ਦੇਖੋ ਦੇਖੋ ਹੁਣ ਆਪਣਾ ਸਾਰਿਆਂ ਦਾ ਸਤਿਕਾਰ ਕਰਦੇ ਆ ਜੀ।
ਪੰਜ ਛੇ ਜੋੜੇ।
ਨਹੀਂ ਨਹੀਂ, ਆਪਾਂ ਕੋਈ ਉਹਨਾਂ ਦੀ ਫੋਟੋਆਂ ਥੋੜੀ ਲਾਈਆਂ, ਆਪਾਂ ਤਾਂ ਵੈਸੇ ਪੁੱਛਦੇ ਆ ਵੀ ਕਿੰਨੇ ਜਾਣੇ ਸੀ ਅੰਦਰ।
ਸੀਗੇ ਤਕਰੀਬਨ ਹੋਣਗੇ ਘੱਟੋ ਘੱਟ ਪੰਜ ਪੰਜ ਸੱਤ ਜਣੇ ਹੋਣਗੇ।
ਪੰਜ ਸੱਤ ਜਾਣੇ ਸੀਗੇ।
ਪੰਜ ਸੱਤ ਕੁੜੀਆਂ, ਪੰਜ ਸੱਤ ਮੁੰਡੇ।
ਹਾਂਜੀ।
ਤੇ ਅੰਦਰ ਕਮਰੇ ਕਿੰਨੇ ਟੋਟਲ ਬਣੇ ਹੋਏ ਆ?
ਕਮਰੇ ਹੋਣਗੇ ਅਣਗਿਣਤੀ ਆ, ਪੰਜਾਹ ਸੱਠ ਤੋਂ ਉੱਤੇ ਹੀ ਹੋਣਗੇ।
ਹੋਣਗੇ ਉੱਪਰ ਵੀ ਥੱਲੇ ਵੀ, ਤਾਂ ਵੀ ਆ, ਥੱਲੇ ਹੀ ਬਣੇ ਹੋਏ ਆ।
ਇਹ ਹੋਟਲ ਰੈਂਟ ਤੇ ਕਮਰੇ ਦੇ ਦਿੰਦੇ ਆ ਜਿਹੜੇ?
ਹਾਂਜੀ, ਹਾਂਜੀ।
ਇਹਦਾ ਮਾਲਕ ਕੌਣ ਆ, ਪਤਾ ਕੁਛ?
ਸਾਨੂੰ ਕੁਝ ਨਹੀਂ ਪਤਾ ਜੀ।
ਮਾਲਕ ਦਾ ਹਜੇ ਕੋਈ
ਅੰਦਰ ਕੌਣ ਮਿਲਿਆ ਤੁਹਾਨੂੰ ਜਦੋਂ ਤੁਸੀਂ ਕਿਹਾ ਸੀ, ਜਿਹਨੂੰ Warning ਦਿੱਤੀ ਸੀ, ਉਹ ਕੌਣ ਬੰਦਾ ਸੀ?
ਕਿੰਨਾਂ ਨੂੰ ਅੰਦਰ Warning ਦਿੱਤੀ ਸੀ?
ਜਿਨ੍ਹਾਂ ਨੂੰ ਕਿਹਾ ਸੀ ਵੀ ਇਹ
ਭੱਜ ਗਏ, ਭੱਜ ਗਏ, ਉਹ ਭੱਜ ਗਏ।
ਪਹਿਲੋਂ ਪਹਿਲਾਂ ਮੈਨੇਜਰਾਂ ਨੂੰ ਕਿਹਾ ਸੀਗਾ, ਪਹਿਲਾਂ ਉਹਦਾ ਮੈਨੇਜਰ ਸੀਗਾ।
ਹਾਂ।
ਠੀਕ ਆ, ਮੈਨੇਜਰ ਉਹ ਭੱਜ ਗਏ ਅੱਜ।
ਹਾਂ।
ਤੇ ਪਹਿਲੋਂ ਇਹਨਾਂ ਨੂੰ ਇੱਕ ਗੇਰਾ ਪਹਿਲੋਂ ਕਿਹਾ, ਸੰਡੇ ਵਾਲੇ ਦਿਨ ਕਹਿ ਕੇ ਗਏ ਆ, ਉਦੋਂ ਵੀ ਪਹਿਰਾ ਲਾਇਆ ਸੀਗਾ, ਉਦੋਂ ਕਹਿੰਦੇ ਬੰਦ ਕਰ ਦਾਂਗੇ।
ਹੂੰ।
ਤੇ ਉਹ ਤੋਂ ਬਾਅਦ ਚ ਅੱਜ ਫੇਰ ਅਸੀਂ ਕਿਹਾ ਪਹਿਰਾ, ਅੱਜ ਯਾਨੀ ਕਿ ਫਤਿਹ ਹੋ ਗਿਆ ਮੋਰਚਾ ਇੱਥੋਂ, ਤੇ ਇਸ ਤੋਂ ਬਾਅਦ ਕਹਿੰਦੇ ਇੱਥੇ ਕੋਈ ਪਹਿਰਾ ਨਾ ਹੋਊਗਾ ਇਹ ਤੇ ਅਸੀਂ
ਤੁਸੀਂ ਜਿਹੜਾ ਕਹਿੰਦੇ ਮੋਰ ਮੋਰਚਾ ਫਤਿਹ ਹੋ ਗਿਆ, it means ਕੀ, ਇਹਦਾ ਕੀ ਮਤਲਬ ਫਤਿਹ ਹੋ ਗਿਆ?
ਇਹਦਾ ਬੰਦ ਬੰਦ ਕਰਾਤਾ ਜੀ ਇੱਥੋਂ।
ਮਤਲਬ ਵੀ ਬੰਦ ਕਰਾਤਾ? ਅੱਛਾ, ਉਹਨੂੰ ਫਤਿਹ ਹੋਇਆ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਅੱਜ ਕਿੰਨੀ ਕਿੰਨੀ ਦੇਰ ਇੱਥੇ ਬਹਿਣਾ ਪਿਆ ਤੁਹਾਨੂੰ, ਵੇਟ ਕਰਨੀ ਪਈ?
ਸਾਨੂੰ ਤਾਂ ਕਈ ਦਿਨਾਂ ਤੋਂ ਹੀ ਮੋਰਚਾ ਚੱਲਦਾ ਜੀ।
ਕਈ ਦਿਨਾਂ ਤੋਂ ਤੁਹਾਡੀ ਅੱਖ
ਹਾਂਜੀ ਹਾਂਜੀ, ਸਾਡੇ ਸਾਡੇ ਕਈ ਦਿਨਾਂ ਤੋਂ ਮੋਰਚਾ ਅੱਖ 'ਚ ਰੜਕਦਾ ਹੀ ਇਹ।
ਕੁੜੀਆਂ ਬੀਬੀਆਂ ਕਹਿੰਦੇ ਇੱਥੋਂ ਨਹੀਂ ਦੀਆਂ ਵੀ ਇੱਥੇ ਛੋਟੇ ਛੋਟੇ ਜਵਾਕੇ ਜਵਾਕ ਇੱਥੇ ਵੀ ਆਈਲੈਟਸ ਬਣ ਗਿਆ, ਇੱਥੇ ਕੁੜੀਆਂ ਮੁੰਡੇ ਜਾ ਰਹੇ ਅੰਦਰ।
ਓਕੇ।
ਹੁਣ ਛੋਟੇ ਜਵਾਕਾਂ ਨੂੰ ਕੀ ਪਤਾ ਮਾਰੇ।
ਹਾਂ।
ਅੰਦਰ ਕੋਈ ਬੱਚੇ ਵੀ ਸੀ?
ਕਰ ਰਿਹਾ ਸੀ ਇਹ ਧੰਦਾ ਜਿਹੜਾ ਕਿ
ਨਹੀਂ ਹਜੇ
ਛੋਟੀ ਉਮਰ ਦੇ ਬੱਚੇ ਵੀ ਸੀ ਅੰਦਰ ਜੀ ਕੋਈ?
ਨਹੀਂ, ਸਾਨੂੰ ਨਹੀਂ ਕੋਈ ਪਤਾ ਜੀ।
ਹੁਣ ਮਾਰੇ ਛੋਟੇ ਵੀ ਆ, ਵੱਡੇ
ਭੱਜ ਗਏ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਚੀਜ਼ ਦਾ?
ਹੁਣ ਕਿਵੇਂ ਦੱਸ ਸਕੀਏ
ਸਾਡਾ ਨਗਰ ਆ ਸਾਡਾ ਜੀ ਇੱਥੇ।
ਨਹੀਂ, ਜੇ ਇੱਕ ਮਿੰਟ, ਜੇ ਹੁਣ ਪੁਲਿਸ ਇਹਨਾਂ ਦੇ ਪਰਚਾ ਨਹੀਂ ਦਿੰਦੀ ਜਾਂ ਕੋਈ ਕਾਰਵਾਈ ਨਹੀਂ ਕੀਤੀ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਹਾਂਜੀ।
ਐਕਸ਼ਨ ਅਸੀਂ ਜੇ ਇਹਨਾਂ ਨੇ ਬੰਦ ਨਾ ਕੀਤਾ, ਸਾਡਾ ਤੁਹਾਨੂੰ ਪਹਿਲਾਂ ਹੀ ਬਚਨ ਕਰਕੇ ਹਟਿਆ।
ਪੁਲਿਸ ਨੇ ਤੁਹਾਡੇ ਕਿਹਦੇ ਰੇਡ ਕਰਤੀ, ਬੰਦੇ ਅੰਦਰੋਂ ਫੜੇ ਗਏ।
ਹਾਂਜੀ।
ਅੱਠ ਕੁੜੀਆਂ ਜਾਂ ਪੰਜ ਕੁੜੀਆਂ, ਜਿੰਨੇ ਵੀ ਤੁਸੀਂ ਕਹਿੰਦੇ।
ਸਾਨੂੰ- ਸਾਨੂੰ
ਜੇ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ ਫੇਰ ਕੀ ਅਗਲਾ ਐਕਸ਼ਨ ਹੋਊਗਾ?
ਜੀ,
ਆਹ ਸਾਡਾ ਅਗਲਾ ਐਕਸ਼ਨ ਇਹੀ ਆ ਜੀ, ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਇਹਨਾਂ ਤੇ ਰਿਪੋਰਟ ਦਿਓ ਜਾ ਕੇ।
ਫਿਰ ਜਥੇਬੰਦੀ
ਪਰਚਾ ਕਟਾਓ।
ਕੌਣ ਕਹਿੰਦਾ?
ਜੋ ਵੀ ਹੈਗਾ ਜੀ, ਠੀਕ ਹੈ ਜੀ। ਅਸੀਂ ਕਿਹੜਾ
ਹਾਂ, ਰਿਪੋਰਟ ਰਿਪੋਰਟ ਦੇਣੀ ਪਊ ਹਲੇ ਵੀ?
ਜੇ ਨਾ ਨਾ ਕਰਨਗੇ ਫਿਰ ਅਸੀਂ ਅਗਲਾ ਐਕਸ਼ਨ ਤਾਂ ਤੁਹਾਨੂੰ ਦੱਸ ਕੇ
ਨਹੀਂ, ਮੌਕੇ ਤੇ ਜੋੜੇ ਬਰਾਮਦ ਹੋ ਗਏ ਜੀ, ਫੇਰ ਵੀ ਆਪਾਂ ਜੇ ਦਰਖਾਸਤ ਵਾਲੇ ਪਾਸੇ ਚੱਲੀਏ ਗੱਲ ਬਣਦੀ ਨਹੀਂ ਹੈ ਜੀ ਖਾਲਸਾ ਜੀ ਉਹਦੀ।
ਹਾਂਜੀ।
ਜਿਹੜੀ ਮੌਕੇ ਤੇ ਕਾਰਵਾਈ ਹੋਣੀ ਬਣਦੀ ਸੀ ਅਸਲ ਦੇ ਵਿੱਚ ਜੀ ਉੱਥੇ।
ਉੱਥੇ ਹੁਣ
ਹਾਂ ਬਿਲਕੁਲ ਕਾਰਵਾਈ ਹੋਣੀ ਬਣਦੀ ਸੀ ਜੀ।
ਅਸੀਂ ਦੇਖੋ ਜੀ, ਦੇਖੋ ਕਿਸੇ ਦਾ ਅਸੀਂ ਦੇਖੋ ਮੇਰੀ ਗੱਲ ਦੇਖੋ, ਹਰ ਇੱਕ ਦੇ ਧੀਆਂ ਭੈਣਾਂ, ਅਸੀਂ ਕਿਸੇ ਨੂੰ ਮੂਹਰੇ ਲੈ ਕੇ ਨਹੀਂ ਆ ਸਕਦੇ, ਬੇਇੱਜ਼ਤੀ।
ਧੀਆਂ ਭੈਣਾਂ ਤੇ ਦਰਖਾਸਤ, ਅਸੀਂ ਇਹ ਨਹੀਂ ਕਹਿੰਦੇ ਧੀਆਂ ਭੈਣਾਂ ਤੇ ਪਰਚਾ ਦਰਜ ਹੋਵੇ, ਜਿਹੜਾ ਇਹਦਾ ਓਨਰ ਆ ਉਹ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ।
ਉਹੀ ਮੁੱਦਾ ਤੁਹਾਨੂੰ ਦੱਸਤਾ ਰਹੇ ਆ, ਤੁਹਾਨੂੰ ਦੱਸਤਾ ਰਹੇ ਆ ਮਹਾਰਾਜ, ਦੱਸਤਾ ਰਹੇ ਆ।
ਇਹਨਾਂ ਨੇ ਮੁੰਡੇ ਕੁੜੀਆਂ ਭਜਾ ਤੇ ਕਿ ਪੁਲਿਸ ਨਾਲ ਲੈ ਗਈ? ਇਹਨਾਂ ਦੱਸ ਦਿਓ, ਮੁੰਡੇ ਕੁੜੀਆਂ ਲੈ ਗਈ ਪੁਲਿਸ?
ਦੇਖੋ ਜੀ, ਅਸੀਂ ਕਿਸੇ ਦਾ ਮੈਟਰ ਦੇਖੋ ਆਹ, ਕਿਸੇ ਦੀ ਬਦਨਾਮੀ ਅਸੀਂ ਨਹੀਂ ਕਹਿੰਦੇ ਚਾਹੁੰਦੇ ਵੀ।
ਬਦਨਾਮੀ ਨਹੀਂ ਸਰ, ਪੁਲਿਸ ਮੁੰਡੇ ਕੁੜੀਆਂ ਆਪਦੇ ਨਾਲ ਲੈ ਗਈ ਅਰੈਸਟ ਕਰਕੇ।
ਦੇਖੋ ਜੀ, ਸਾਡਾ ਸਾਡਾ ਮੇਨ ਮਕਸਦ ਇਹੀ ਆ, ਜੇ ਇਹਨਾਂ ਨੇ ਬੰਦ ਨਾ ਨਾ ਕੀਤਾ ਫਿਰ ਅਸੀਂ ਦੂਜੇ ਰੋਡ ਬੰਦ ਕਰਾਵਾਂਗੇ।
ਨਹੀਂ ਤੁਸੀਂ ਸਰ ਬੰਦ ਜੀ ਸਦਕੇ ਕਰਾਓ, ਪਰ ਜਿਹੜੇ ਮੁੰਡੇ ਕੁੜੀ ਅੰਦਰੋਂ ਫੜੇ ਪੁਲਿਸ ਨੇ ਭਜਾ ਤੇ ਜਾਂ ਨਾਲ ਲੈ ਗਈ?
ਨਹੀਂ ਨਹੀਂ ਨਹੀਂ,
ਭਜਾ ਤੇ।
ਉਹਦਾ ਪੁਲਿਸ ਦਾ ਕੋਈ ਇਹਦੇ ਵਿੱਚ ਰੀਜਨ ਨਹੀਂਗਾ।
ਹਾਂ।
ਉਹ ਸਾਡੀ ਜਿਵੇਂ ਵੀ ਹੈਗੀ ਵੀ ਕੱਲ ਨੂੰ ਆਪਾਂ ਕਿਸੇ ਦੀ ਇੱਜ਼ਤ ਆਪਾਂ ਬਾਹਰ।
ਜਿਹੜੀ ਹੁਣ ਜਿਹੜੀ ਅੰਦਰ ਪੁਲਿਸ
ਖਾਲਸਾ ਜੀ, ਪੁਲਿਸ ਨੂੰ ਤੁਸੀਂ ਬੁਲਾਇਆ ਸੀ ਜਾਂ ਪੁਲਿਸ ਆਪਣੇ ਆਪ ਆਈ ਸੀ?
ਬੁਲਾਇਆ ਸੀ।
ਬੁਲਾਇਆ ਸੀ ਸਾਡਾ।
ਫਿਰ ਪੁਲਿਸ ਨੇ ਉਹ ਕਿਉਂ ਭਜਾਤੇ ਜੀ ਮੌਕੇ ਤੋਂ?
ਜਿਹੜੇ ਆਪ ਹੀ ਭੱਜ ਗਏ ਜਿਹੜੇ ਭੱਜ ਗਏ ਜਿਹੜੇ ਫਰਾਰ ਹੋ ਗਏ, ਕਈ ਕਈ ਫਰਾਰ ਹੋਏ, ਜਿੰਦਾ ਲਾਤਾ ਬਾਹਰੋਂ।
ਮੁੰਡੇ ਕੁੜੀਆਂ ਆਪੇ ਭੱਜ ਗਏ? ਤੁਸੀਂ?
ਹਾਂਜੀ, ਬਾਹਰੋਂ ਕੇ ਭੱਜ ਕੇ, ਮੈਨੇਜਰ ਵੀ ਭੱਜੇ ਇੱਥੋਂ ਹੀ ਕੰਧਾਂ
ਕੰਧਾਂ ਟੱਪ ਭੱਜ ਗਏ। ਸਾਡੀ ਇਹੀ ਬੇਨਤੀ ਹੈ ਜੀ, ਅੱਗੇ ਤੋਂ ਜੇ ਅਸੀਂ ਅਸੀਂ ਮੋਰਚਾ ਫੜ ਲਿਆ ਅਸੀਂ ਫੜ ਦੇਣਾ ਇੱਕ ਅੱਧਾ ਹੀ।
ਬਸ ਠੀਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।